ਵਿਧਾਨ ਸਭਾ ਹਲਕਾ ਦੱਖਣੀ ਦੇ ਅਧੀਨ ਆਉਂਦੇ ਵਾਰਡ ਨੰਬਰ ਪੰਜਾਹ ਵਿਖੇ ਮੇਨ ਰੋਡ ਉੱਪਰ ਕੂੜੇ ਦੇ ਢੇਰ ਲੱਗੇ ਹੋਏ ਹਨ। ਇਸ ਸੰਬੰਧੀ ਕੌਂਸਲਰ ਰਿਤੂ ਗਿੱਲ ਦੇ ਪਤੀ ਬੰਟੀ ਪਹਿਲਵਾਨ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕੀਤੀ।
ਵੈਸੇ ਤਾਂ ਸਾਰੇ ਸ਼ਹਿਰ ਦੇ ਵਿੱਚ ਹੀ ਕੂੜੇ ਦੇ ਢੇਰ ਲੱਗੇ ਹੋਏ ਨੇ, ਪਰ ਇਸ ਵੇਲੇ ਅਸੀਂ ਹਲਕਾ ਦੱਖਣੀ ਦੇ ਵਿੱਚ ਮੌਜੂਦ ਹਾਂ। ਵਾਰਡ ਨੰਬਰ ਪੰਜਾਹ ਲੱਗਦੀ ਹੈ ਗਿਲਵਾਲੀ ਗੇਟ। ਸੋ ਇੱਥੇ ਤੁਹਾਨੂੰ ਦਿਖਾ ਦਿੰਨੇ ਆ ਕਿ ਇੱਥੇ ਵੀ ਕੂੜੇ ਦੇ ਢੇਰ ਜਿਹੜੇ ਨੇ ਉਹ ਚੌਂਕ ਦੇ ਵਿੱਚ ਲੱਗੇ ਹੋਏ ਨੇ ਤੇ ਆਖਿਆ ਜਾ ਰਿਹਾ ਹੈ ਕਿ ਮਸ਼ੀਨਰੀ ਜਿਹੜੀ ਹੈ ਉਹ ਆ ਰਹੀ ਹੈ ਨਗਰ ਨਿਗਮ ਵੱਲੋਂ, ਪਰ ਪਤਾ ਨਹੀਂ ਉਹ ਮਸ਼ੀਨਰੀ ਜਿਹੜੀ ਹੈ ਉਹ ਕਦੋਂ ਆਉਣੀ ਹੈ ਤੇ ਕਦੋਂ ਸ਼ਹਿਰ ਦੇ ਵਿੱਚ ਸਾਫ਼ ਸਫਾਈ ਹੋਣੀ ਹੈ। ਸਾਡੇ ਨਾਲ ਮੌਜੂਦ ਨੇ ਬੰਟੀ ਸਾਡੇ ਨਾਲ ਮੌਜੂਦ ਨੇ ਬੰਟੀ ਪਹਿਲਵਾਨ, ਕੌਂਸਲਰ ਰਿਤੂ ਗਿੱਲ ਦੇ ਜਿਹੜੇ ਪਤੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਫਾਈ ਪ੍ਰਬੰਧਾਂ ਦੇ ਇੱਥੇ ਕੀ ਹਾਲਾਤ ਨੇ। ਪਹਿਲਵਾਨ ਜੀ, ਕੀ ਕਹਿਣਾ ਚਾਹੋਗੇ, ਤੁਹਾਡੀ ਵਾਰਡ 'ਚ ਕਿਸ ਤਰ੍ਹਾਂ ਦੇ ਹਾਲਾਤ ਨੇ, ਪਹਿਲਾਂ ਇਹ ਦੱਸੋ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਹਰ ਜਗ੍ਹਾ ਤੇ ਬਾਈਟ ਲੈ ਰਹੇ ਜੇ, ਕੂੜੇ ਦੇ ਪ੍ਰਤੀ ਸੈਰ ਕਰਨ ਦੇ ਜੇ, ਲੇਕਿਨ ਪਾਰਟੀ ਵੀ ਜਿਹੜੀ ਹੈਗੀ ਹੈ ਉਹ ਆਪਾਂ ਕੂੜਾ ਹਰ ਜਗ੍ਹਾ ਤੋਂ ਚੁਕਾ ਰਿਹਾ, ਲੇਕਿਨ ਮਸ਼ੀਨਰੀ ਘੱਟ ਹੋਣ ਦੀ ਵਜ੍ਹਾ ਕਰਕੇ ਮਸ਼ੀਨਰੀ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਆਪਾਂ ਕਹਿ ਰਹੇ ਆ ਜੇ, ਜਿਹੜੀ ਕਿ ਗਲੀਆਂ ਮਹੱਲਿਆਂ ਦੇ ਵਿੱਚ ਵੀ ਜਾਵੇ, ਕੂੜੇ ਦੀ ਜਿਹੜੀ ਦਿੱਕਤ ਹੈਗੀ ਹੈ ਖਤਮ ਕੀਤੀ ਜਾਵੇ। ਉਹ ਸਾਨੂੰ ਵੀ ਪਤਾ ਹੈਗਾ ਵਾ ਵੀ ਵਾਕਿਆ ਹੀ ਸਾਡੀ ਵਾਰਡ 'ਤੇ ਵੀ ਆ, ਹਰ ਜਗ੍ਹਾ ਦੇ ਵਿੱਚ ਢੇਰ ਲੱਗੇ ਦੇ ਆ, ਲੇਕਿਨ ਸਾਡੀ ਐਮਐਲਏ ਸਾਹਿਬ, ਮੰਤਰੀ ਸਾਹਿਬ ਨਾਲ ਜਾਂ ਮੇਅਰ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਆ, ਉਹ ਇਹੋ ਹੀ ਕਹਿ ਰਿਹਾ ਵੀ ਆਪਾਂ ਜਲਦੀ ਤੋਂ ਜਲਦੀ ਮਸ਼ੀਨਰੀ ਮੰਗਾ ਕੇ ਆਪਾਂ ਸਾਰੇ ਸ਼ਹਿਰ ਦੇ ਵਿੱਚੋਂ ਕੂੜੇ ਦਾ ਸਾਰਾ ਸਿਸਟਮ ਖਤਮ ਕਰਾਂਗੇ, ਜਿਹਦੇ ਵਿੱਚ ਹਰ ਜਗ੍ਹਾ ਜਿਹੜੀ ਢੇਰੀ ਲੱਗੀ ਹੈ ਢੇਰੀ ਨਹੀਂ ਨਜ਼ਰ ਆਏਗੀ। ਠੀਕ ਹੈ, ਸਾਡੇ ਕੋਲ ਮਸ਼ੀਨਰੀ ਘੱਟ ਹੈ, ਕਾਰਪੋਰੇਸ਼ਨ ਕੋਲ ਮਸ਼ੀਨਰੀ ਘੱਟ ਹੈ, ਲੇਕਿਨ ਫਿਰ ਵੀ ਆਪਾਂ ਲਿਫਟਿੰਗ ਕਰਾਈ ਜਾ ਰਹੇ ਹਾਂ, ਕਿਤੇ ਨਾ ਕਿਤੇ ਜਾ ਕੇ ਕੂੜਾ ਚੁਕਾਈ ਜਾ ਰਿਹਾ। ਤੁਹਾਡਾ ਵੀ ਬੜਾ ਮੀਡੀਆ ਦਾ ਧੰਨਵਾਦ ਹੈ ਵੀ ਤੁਸੀਂ ਸਾਨੂੰ ਜਾਗਰਤ ਕਰੀ ਜਾ ਰਹੇ ਜੇ ਵੀ ਇੱਥੇ ਵੀ ਉੱਥੇ ਵੀ ਆਪਾਂ ਚੁਕਾਈ ਜਾ ਰਹੇ ਹਾਂ। ਤੁਹਾਡਾ ਵੀ ਬਹੁਤ ਧੰਨਵਾਦ, ਸਾਡੇ ਨਾਲ ਸੰਯੋਗ, ਪਬਲਿਕ ਨਾਲ ਵੀ ਆਪਾਂ ਸੰਯੋਗ ਕਰਦੇ ਹਾਂ ਵੀ ਆਪਾਂ ਜਿੰਨੀ ਦੇਰ ਮਸ਼ੀਨਰੀ ਨਹੀਂ ਆਂਦੀ ਆਪਾਂ ਰਲ ਮਿਲ ਕੇ ਆਪਾਂ ਸਾਰਾ ਸੰਯੋਗ ਇਹ ਕਰੀਏ ਕਿ ਇਹ ਤੋਂ ਢੇਰੀਆਂ ਆਪਾਂ ਥੋੜ੍ਹੀ ਇੱਕ ਛੋਟੀ ਲਾ ਲਈਏ, ਥਾਂ ਥਾਂ ਤੇ ਨਾ ਖਲੇਰੀਏ, ਜਿੱਥੇ ਸਾਡਾ ਵਾ ਬਾਕਸ ਬਣਿਆ ਆਪਾਂ ਬਾਕਸ ਦੇ ਵਿੱਚ ਸੁੱਟੀਏ, ਬਾਕਸ ਤੋਂ ਬਾਹਰ ਵੀ ਸੁੱਟੀ ਜਾ ਰਿਹਾ। ਮੈਂ ਪਬਲਿਕ ਦਾ ਵੀ ਇਹ ਕਹਿਣਾ ਕਰਨਾ ਚਾਹੁੰਦਾ ਵਾਂ ਵੀ ਆਪਾਂ ਜਿਹੜਾ ਕੂੜਾ ਹੈਗਾ ਵਾ, ਜਿੰਨੀ ਦੇਰ ਸਾਡੇ ਕੋਲ ਮਸ਼ੀਨਰੀ, ਆਪਾਂ ਇੱਕ ਦੂਜੇ ਨਾਲ ਰਲ ਮਿਲ ਕੇ ਚੱਲੀਏ।
ਮਸ਼ੀਨਰੀ ਨਗਰ ਨਿਗਮ ਦੇ ਕੋਲ ਕਿਉਂ ਨਹੀਂ? ਪੈਸੇ ਨਹੀਂ ਹੈਗੇ ਜਾਂ ਫਿਰ ਕੋਈ ਵਿਉਂਤਬੰਦੀ ਨਹੀਂ? ਕਿਉਂਕਿ ਇੱਕ ਅਕਤੂਬਰ ਨੂੰ ਆਖਿਆ ਜਾ ਰਿਹਾ ਸੀਗਾ ਕਿ ਕੰਮ ਸ਼ੁਰੂ ਹੋ ਜਾਏਗਾ, ਪਰ ਇਹ ਵੀ ਮਹੀਨਾ ਬੀਤ ਗਿਆ, ਕੁਝ ਨਹੀਂ ਹੋਇਆ, ਲਾਰੇ ਲੱਪੇ ਹੀ ਚੱਲ ਰਹੇ ਨਗਰ ਨਿਗਮ ਵੱਲੋਂ।
ਐਕਚੁਅਲੀ ਜਿਹੜੀ ਨਵੀਂ ਕੰਪਨੀ ਆ ਰਹੀ ਹੈ ਸਾਡੇ ਕੋਲ, ਉਹ ਕਹਿੰਦੇ ਜੀ ਸਾਡੀ ਮਸ਼ੀਨਰੀ ਜਿਹੜੀ ਹੈਗੀ ਆ ਬਣ ਰਹੀ ਆ ਸਾਡੀ ਮਸ਼ੀਨਰੀ, ਜਦੋਂ ਕਿਉਂਕਿ ਦੇਖੋ ਜਿਹੜੀ ਵੀ ਮਸ਼ੀਨਰੀ ਕਿਸੇ ਨੇ ਲੈਣੀ ਆ ਉਹ ਸੌ ਦੇ ਹਿਸਾਬ ਨਾਲ ਗੱਡੀਆਂ ਆਉਣੀਆਂ ਵਾ, ਉਹ ਗੱਡੀਆਂ ਜਦੋਂ ਵੀ ਆ ਜਾਣਗੀਆਂ ਉਹ ਕਹਿੰਦੇ ਆਪਾਂ ਸ਼ਹਿਰ ਦੇ ਵਿੱਚੋਂ ਜਿੰਨਾ ਕੂੜਾ ਹੈਗਾ ਵਾ ਆਪਾਂ ਸਾਰਾ ਚੁੱਕ ਲਵਾਂਗੇ।
ਸੋ ਇਹ ਸਨ ਵਾਰਡ ਨੰਬਰ ਪੰਜਾਹ ਤੋਂ ਕੌਂਸਲਰ ਰਿਤੂ ਗਿੱਲ ਦੇ ਪਤੀ ਬੰਟੀ ਪਹਿਲਵਾਨ, ਜਿਨ੍ਹਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਬੜੇ ਦਾਅਵੇ ਦੇ ਨਾਲ ਆਖਿਆ ਆਖਿਆ ਜਾ ਰਿਹਾ ਹੈ ਕਿ ਮਸ਼ੀਨਰੀ ਜਿਹੜੀ ਹੈ ਨਗਰ ਨਿਗਮ ਵੱਲੋਂ ਜਲਦੀ ਲਿਆਂਦੀ ਜਾ ਰਹੀ ਹੈ ਤੇ ਸ਼ਹਿਰ ਦੇ ਵਿੱਚ ਜਿਹੜੇ ਸਾਫ਼ ਸਫਾਈ ਦੇ ਪ੍ਰਬੰਧ ਨੇ ਉਹ ਮੁਕੰਮਲ ਕੀਤੇ ਜਾਣਗੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.